ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਕਈ ਦਿਨ ਹੋ ਗਏ ਵਿਆਹ ਦੀਆਂ ਤਿਆਰੀਆਂ ਕਰੀ ਜਾਂਦੇ ਸੀਗੇ, ਉਸ ਕਰਕੇ ਆਪਾਂ ਬਲੌਗ ਬਣਾਇਆ ਨਹੀਂ ਹੈਗਾ ਕੋਈ ਵੀ। ਤੇ ਅੱਜ ਆਪਾਂ ਤੜਕੇ ਜਾਣਾ ਵਿਆਹ, ਇਹ 'ਤੇ ਚੱਲਾਂਗੇ ਆਪਾਂ ਟਰੈਕਟਰ ਤੇ।
ਗੋਬਿੰਦ ਗੋਵੀ ਦੇ ਗੋਬਿੰਦ ਗੋਵੀ ਦੇ ਗੋਬਿੰਦ
ਤਿਆਰੀਆਂ ਕਰੀ ਜਾਂਦੇ ਆ ਜਾਣ ਦੀਆਂ। ਤੇ ਦੇਖੋ, ਇਹ ਟਰਾਲੀ ਲੈ ਕੇ ਆਂਦੀ ਆਪਾਂ ਆਪਣੇ ਮਿੱਤਰ ਦੀ, ਆਪਣੀ ਟਰਾਲੀ ਛੋਟੀ ਹੈਗੀ।
ਗੋਬਿੰਦ ਗੋਵੀ ਦੇ ਗੋਬਿੰਦ ਗੋਵੀ ਦੇ
ਟਰੈਕਟਰ ਵੀ ਆਪਣੇ ਨਾਲ ਡੈਕ ਨਹੀਂ ਚੱਲਦਾ ਇਹਦਾ, ਤੇ ਤਾਰਾਂ ਤੂਰਾਂ ਜੀਆਂ ਮੱਚ ਗਈਆਂ ਇਹਦੀਆਂ।
ਦੇਖੋ। ਗੋਬਿੰਦ
ਟਰੈਕਟਰ ਵੀ ਆਪਾਂ ਕੋਈ ਹੋਰ ਮੁੰਡੇ ਦਾ ਮਿੱਤਰ ਦਾ ਪੁੱਛਿਆ, ਆਪਣੇ ਸਕਿਆਂ 'ਚ ਹੀ ਨੇ ਉਹ ਵੀ। ਤੇ ਹੁਣ ਆਹ ਟਰਾਲੀ ਪਾ ਕੇ ਲਿਆਂਦੀ ਆ, ਇਹਦਾ ਇੱਕ ਤਾਂ ਲਾਉਣਾ ਬੈੱਡ,
ਆ ਆ ਦੋਨੇ ਮੇਰੇ, ਆ ਦੋਨੇ, ਆ ਦੋਨੇ ਮੇਰੇ, ਆ ਤਿੰਨੋਂ ਮੇਰੇ, ਆ ਤਿੰਨੋਂ ਤੇਰੇ, ਆ ਤਿੰਨੋਂ ਮੇਰੇ।
ਬੈੱਡ ਜਿਹਾ ਲਾ ਕੇ ਧੋਣੇ ਆ ਇਹਨੂੰ। ਨਾਲੇ ਟਰੈਕਟਰ ਲਿਆਵਾਂਗੇ ਸ਼ਾਮ ਨੂੰ ਆਪਾਂ। ਕੱਪੜਾ ਲੀੜਾ ਸਾਰਾ ਕੁਛ ਟੇਚੀ ਟੂਚੀ ਭਰੇ ਪਏ ਆ, ਸਾਰਾ ਤਿਆਰੀ ਕਰ ਲਈ। ਮਹੀਨਾ ਹੋ ਗਿਆ ਤਿਆਰੀ ਕਰਦਿਆਂ ਨੂੰ ਵਿਆਹ ਦੀ। ਵੱਡਾ ਹੀ ਹੁੰਦਾ ਕੰਮ ਭਾਈ ਬੁੜੀਆਂ ਦਾ। ਦੇਖੋ, ਕੁਛ ਸਮਾਨ ਲੈਣ ਗਏ ਨੇ ਬਾਜ਼ਾਰ 'ਚ, ਤੇ ਆ ਭਰੇ ਪਏ ਨੇ ਬੂਟ ਕੱਪੜਿਆਂ ਨਾਲ। ਹੁਣ ਗਏ ਹੋਏ ਨੇ ਬਾਜ਼ਾਰ ਕੱਪੜਾ ਲੀੜਾ ਲੈਣ, ਹੋਰ ਮਾੜਾ ਮੋਟਾ ਰਹਿ ਗਿਆ, ਬੁੜੀਆਂ ਦਾ ਸਮਾਨ ਤਾਂ ਹੁੰਦਾ ਹੀ ਨਹੀਂ ਪੂਰਾ। ਚਲੋ ਹੁਣ ਆਪਾਂ ਬੈੱਡ ਬੁੱਡ ਲਾ ਲਈਏ ਪਹਿਲਾਂ, ਫਿਰ ਦਿਖਾਉਣੇ ਤੁਹਾਨੂੰ।
ਚਾਚੂ ਜੀ
ਆ ਜਾ, ਚਾਹ ਪੀ ਲਾ। ਚਲੋ ਜੀ,
ਸੀ, ਮੈਂ ਡਿੱਗ ਗਈ ਸੀ, ਮੈਂ ਵੀ ਡਿੱਗ ਗਈ ਸੀ।
ਕੋਈ ਨਾ ਪੁੱਤ। ਤੇ ਹੁਣ ਆਪਾਂ ਇਹਨੂੰ ਬੈੱਡ ਬੁੱਡ ਲਾ ਲਈਏ ਤਾਂ ਫਿਰ ਮਿਲਦੇ ਆ ਮਿੱਤਰੋ।
ਦੇਖੀ ਆਪਾਂ।
ਲਓ ਜੀ, ਆਪਣੇ ਵਾਲਾ ਟਰੈਕਟਰ ਲਾਤਾ ਸੀ ਆਪਾਂ ਅੰਦਰ, ਆਹ ਟਰੈਕਟਰ ਲਿਆਂਦਾ ਆਪਾਂ। ਇਹ ਤੇ ਡੈਕ ਵੀ ਵਧੀਆ ਚੱਲਦਾ ਹਨਾ, ਤੇ ਵੀ ਆਪਣੇ ਸਕਿਆਂ ਦਾ ਹੀ ਆ। ਆਪਣੇ ਵਾਲਾ ਥੋੜਾ ਧਵਾਉਣ ਧਵਾਉਣ ਵਾਲਾ ਸੀ, ਧਵਾਉਣ ਤਾਂ ਇਹ ਵੀ ਵਾਲਾ। ਹੁਣ ਮੈਂ ਧਵਾਉਣ ਗਿਆ ਸੀ, ਉੱਥੇ ਟਰੈਕਟਰ ਖੜੇ ਸੀ ਬਾਹਲੇ ਮੈਲ ਵਾਲੇ। ਤੇ ਸਰਵਿਸ ਸਟੇਸ਼ਨ ਵੀ ਇਹਨਾਂ ਦਾ ਆਪਣਾ ਹੀ ਆ, ਜਿਨ੍ਹਾਂ ਦੇ ਟਰੈਕਟਰ ਆ ਬਾਈ ਦਾ ਆਪਣੇ ਦਾ। ਤੇ ਫਿਰ ਆ ਸਵੇਰੇ ਧਵਾ ਕੇ ਲਿਆਵਾਂਗੇ ਟਰਾਲੀ, ਬੈੱਡ ਲਾਤਾ ਸੀ ਆਪਾਂ, ਸਵੇਰੇ ਧਵਾ ਕੇ ਲਿਆਵਾਂਗੇ ਇਹਨੂੰ। ਤੇ ਹੁਣ ਇਹਤੇ ਕੱਪੜਾ ਕੁੱਪੜਾ ਪਾਉਣੇ ਆ, ਤੇ ਡੈਕ ਇਹਦਾ ਢਕਿਆ ਜਾਂਦਾ, ਡੈਕ ਢੱਕਤਾ। ਤੇ ਸਵੇਰੇ ਆਪਾਂ ਚੱਲਾਂਗੇ ਦਸ ਕੁ ਵਜੇ ਧਵਾ ਕੇ, ਅੱਠ ਕੁ ਵਜੇ ਧਵਾ ਲਿਆਵਾਂਗੇ ਸਵੇਰੇ ਆਪਾਂ। ਤੇ ਹੁਣ ਤੁਹਾਨੂੰ ਅੱਜ ਜੁੱਤੀ ਲੈ ਕੇ ਆਇਆ ਮੈਂ, ਉਹ ਦਿਖਾਈਏ। ਬਾਕੀ ਤਾਂ ਤੁਹਾਨੂੰ ਕੱਪੜੇ ਸਾਰੇ ਦਿਖਾਏ ਨਹੀਂ ਹੈਗੇ ਹਨਾ, ਸਾਰੇ ਪੈਕ ਕਰਤੇ ਸੀ ਉਦੋਂ ਜਦੋਂ ਆਪਾਂ ਵਲੌਗ ਸ਼ੁਰੂ ਕਰਿਆ। ਤੇ ਇੱਕ ਆਹ ਲੈ ਕੇ ਆਇਆ ਸੀ ਮੈਂ, ਬਾਅਦ ਚ ਲੈ ਕੇ ਆਇਆ ਤਾਂ ਇਹ ਲੈ ਕੇ ਆਇਆ ਆਪਾਂ ਜੁੱਤੀ ਮਿੱਤਰੋ, ਜੁੱਤੀ ਜੁੱਤੀ। ਸਵੇਰੇ ਆਪਾਂ ਕੁੜਤਾ ਪਜਾਮਾ ਪਾਉਣਾ ਜਾਣ ਵੇਲੇ, ਆਹ ਜੁੱਤੀ ਲੈ ਕੇ ਆਏ ਆਪਾਂ। ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਮਿੱਤਰੋ। ਇਹ ਆਪਾਂ ਕੁੜਤੇ ਪਜਾਮੇ ਨਾਲ ਪਾਉਣੇ ਆ ਸਵੇਰੇ ਜਾਗੋ ਤੇ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਤੇ ਆਪਣੇ ਪੂਰੇ ਘੈਂਟ ਆ ਪੰਜ ਸੱਤ ਬਲੌਗ ਤਾਂ ਪੂਰਾ ਸਿਰੇ ਹੀ ਆਉਣਗੇ ਮਿੱਤਰੋ, ਦੇਖੀ ਜਾਇਓ। ਤੇ ਉੱਧਰ ਰੋਟੀ ਬਣਾਈ ਜਾਂਦੇ ਨੇ ਬੁੜੀਆਂ, ਮੈਂ ਦੋ ਦਿਨ ਪਹਿਲਾਂ ਵੀ ਲਵਾਇਆ ਸੀ ਭੂਆ ਕੋਲੇ, ਉੱਥੇ ਬਲੌਗ ਬਣਿਆ ਨਹੀਂ ਹੈਗਾ, ਕੰਮ ਸੀ ਬਾਲਾ ਕੜਾਹੀ ਕੜੂਹੀ ਦਾ ਹਨਾ, ਉਸ ਕਰਕੇ ਬਲੌਗ ਨਹੀਂ ਬਣਿਆ ਆਪਣਾ। ਤੇ ਹੁਣ ਇਹ ਤੋਂ ਬਾਅਦ ਆਪਾਂ ਮਹਿੰਦੀ ਮੁੰਦੀ ਲਵਾਉਣਗੇ, ਚੱਲ ਆਪਾਂ ਫੇਰ ਰੋਟੀ ਰੂਟੀ ਖਾ ਲਈਏ ਪਹਿਲਾਂ, ਫੇਰ ਦੇਖਦੇ ਹਾਂ।
ਕਿਹੜਾ ਲੱਗੂ ਮੂੰਹ ਤੇ ਮਿਲਾ ਵਿੱਚ ਡੁੱਲੂ ਸਾਰਾ।
ਦਿਖਾਈ ਤੁਹਾਡੀ ਮਹਿੰਦੀ, ਦਿਖਾਈ ਤੁਹਾਡੀ ਮਹਿੰਦੀ, ਦਿਖਾਈ ਦੋਨੇ ਹੱਥਾਂ ਦੀ। ਮੁੱਠੀ ਨਾ ਬੰਦ ਕਰੀ ਚੰਗਾ।
ਤੁਸੀਂ ਬਾਲੇ ਪੱਟੀ ਜਾਂਦੇ ਹੋ ਨਾ, ਫਿਰ ਇਹ ਸਾਹਮਣੇ ਔਖੇ ਹੋ ਜਾਣਗੇ। ਕਈ ਵਾਰ ਪਿਆ ਪਿਆ ਨਿਕਲਣ ਲੱਗ ਜਾਂਦਾ ਹੈਗਾ। ਜੇ ਤਾਂ ਮਾੜਾ ਮਾੜਾ ਕੱਟਿਆ ਹੋਵੇ ਫਿਰ ਤਾਂ ਸਾਹਮਣੇ ਜਾਂਦਾ ਹੈਗਾ।
ਲਓ ਜੀ, ਬੱਚਿਆਂ ਦੀ ਮਹਿੰਦੀ ਲੱਗ ਚੁੱਕੀ ਹੈ। ਇਹਨਾਂ ਦੇ ਆਪਾਂ ਡਰਾਇਰ ਨਾਲ ਸੁਕਾ ਲਾਣੀ ਹੈ ਮਹਿੰਦੀ।
ਬੱਚੋ ਦੇਖੋ।
ਬੱਚੇ ਕਹਿੰਦੇ ਸਾਡੇ ਮਹਿੰਦੀ ਉਹ ਇਹਨਾਂ ਨੂੰ ਆਈ ਜਾਂਦੇ ਆ ਨੀਂਦ ਹੈ, ਨੀਂਦ ਆਉਂਦੀ ਹੈ ਤੁਹਾਨੂੰ? ਨੀਂਦ ਆਉਂਦੀ ਹੈ ਇਹਨਾਂ ਨੂੰ। ਇਹਨਾਂ ਨੂੰ ਮਹਿੰਦੀ ਪਹਿਲਾਂ ਸਵੇਰੇ ਤੇ ਹੁਣ ਆਪਾਂ ਡਰਾਇਰ ਮਾਰ ਕੇ ਸੁਕਾ ਦਿੰਦੇ ਇਹਨਾਂ ਨੂੰ। ਹੈ ਬੱਚਿਓ, ਨੀਂਦ ਆਉਂਦੀ ਆ? ਹੈ ਵੀ ਤੂੰ ਇਹ ਰਜਾਈਆਂ 'ਚ ਖਰਾਬ ਕਰ ਦੇਣਗੇ। ਆਪਾਂ ਇਹਨਾਂ ਦੀ ਮਹਿੰਦੀ ਤੇ ਜਲਦੀ ਉਹ ਕਰ ਦਿੰਦੇ ਹਾਂ, ਸੁਕਾ ਦਿੰਦੇ। ਚਲੋ ਜੀ, ਬੱਚੇ ਤਾਂ ਉਹ ਬਿਠਾ ਤੇ ਮਹਿੰਦੀ ਲਾ ਕੇ, ਗਾਣੇ ਲਾ ਕੇ ਟਿਕ ਕੇ ਬਹਿ ਗਏ। ਹੁਣ ਛੇੜੇ ਨੂੰ ਚੰਗਾ ਪੁੱਤ ਹੱਥ। ਆਪਣੇ ਉਧਰ ਚਾਚੇ ਦੀਆਂ ਨੂੰਹਾਂ ਆਈਆਂ ਸੀ ਮਹਿੰਦੀ ਲਵਾਉਣ, ਉਹਨਾਂ ਨੂੰ ਉੱਧਰ ਛੱਡਿਆ ਏ ਬਾਹਰ ਚ ਘਰੇ, ਤੇ ਹੁਣ ਆਪਣੇ ਲਾਗੇ ਲਾਉਣ।
ਅਰੇ ਪਾਣੀ ਲੈ ਆਈ, ਬੂਟ ਲਈ ਫਿਰਦਾ, ਤੈਨੂੰ ਆਪ ਤਾਂ ਹੋਣ ਤੇ ਮੈਨੂੰ ਤਾਂ ਬਾਹਲੀ ਉਹ।
ਬੋਲੀਏ ਪਹਿਲਾਂ ਪਾ ਜਾਣੀ ਬਾਲ ਤੇਰੇ ਮੈਂ ਖੋਲ ਲੂੰ।
ਸਾਡੇ ਬੱਚੇ ਬੋਲੀਆਂ ਸੁਣੀ ਜਾਂਦੇ ਆ ਸਵੇਰੇ, ਫਿਰ ਉਸ ਹਿਸਾਬ ਨਾਲ ਹੀ ਗਾਉਣਗੇ। ਹੈਂ ਵੀ ਤੂੰ ਗਾਉਂਗੇ?
ਹਾਂਜੀ ਹਾਂਜੀ।
ਹੈਂ? ਹਾਂ, ਸੋਹਣੀ ਸੋਹਣੀ।
ਦੀਪ ਚਾਚੂ ਦਾ।
ਚਾਚੂ ਦਾ। ਲੋ ਜੀ, ਇਹਨਾਂ ਦੇ ਲਾਗੇ ਹੈ
ਸੋਨੀ ਕਿੱਧਰ ਤੇ ਰੋਟੀ ਖਾ ਲਈ ਤੁਸੀਂ?
ਮਹਿੰਦੀ। ਹੂੰ ਖਾਣਾ ਜਾ ਕੇ।
ਰੋਟੀ ਰੱਖ ਦੇ ਹਰੀ ਬਾਹਰ ਨਾ ਖੋਲੀ ਬਸ ਤੂੰ।
ਤਾਂ ਤੁਹਾਡੀ ਲਾਸਟ ਮਹਿੰਦੀ ਆ?
ਆਵਾਜ਼ ਸਾਰਿਆਂ ਨੂੰ ਠੰਡ ਚੜੀ ਜਾਂਦੀ ਹੈ ਫਿਰ ਤਾਂ ਹੋਰ ਵੀ ਠੰਡ ਚੜ ਗਈ।
ਠੰਡ ਤਾਂ ਚੜ੍ਹਨੀ ਆ, ਦਸ ਵੱਜ ਗਏ।
ਹੈਂ ਹੈਂ
ਹੋਰ ਹੁਣ
ਇੰਨਾ ਟਾਈਮ ਨਹੀਂ ਹੋਇਆ ਹੋਣਾ, ਉਹ ਵੀ ਮਰੀ ਜਾਂਦੇ ਹੋ।
ਅੱਠ ਵਜੇ ਜਮਾਈ
ਹੋਰ ਕਿਉਂ
ਨੌ ਦਸ ਹੋ ਗਏ, ਬਾਬੂ ਨੇ ਵੀ ਦੱਸਿਆ ਮੈਨੂੰ।
ਕਿੰਨੇ ਹੋ ਗਏ?
ਨੌ ਵੱਜ ਗਏ, ਨੌ ਨੌ ਤੋਂ ਉੱਤੇ ਟਾਈਮ।
ਫਿਰ ਤੁਸੀਂ ਦਸ ਕਹੀ ਜਾਂਦੇ ਹੋ।
ਨੌ ਤੇ ਦਸ ਚ ਕੀ ਫਰਕ ਹੈ?
ਮੈਂ ਤਾਂ ਆਪ ਕਹਿੰਦੀ ਆ, ਮੈਂ ਕਿਹਾ ਜਦੋਂ ਮੈਂ ਅੰਦਰ ਹੈ ਹਾਂ ਨੌ ਵਜੇ ਆ, ਜਦੋਂ ਮੈਂ ਅੰਦਰੋਂ ਆਈ
ਨੌ।
ਲਓ ਜੀ, ਇਹਨਾਂ ਦੀ ਮਹਿੰਦੀ
ਅੱਠ ਵਜੇ ਸੀ, ਘੰਟਾ
ਫਿਰ ਨੌ
ਲੱਗੀ ਜਾਂਦੀ ਆ।
ਹੋ ਗਿਆ ਮੈਨੂੰ।
ਤੇ ਦਸ ਚ ਘੰਟੇ ਦਾ ਫਰਕ ਹੈ। ਹਜੇ ਤਾਂ ਬਾਈ ਤਾਂ ਇਹ ਵਿਚਾਰਾ ਹੋਰ ਵੀ ਲਾਊਗਾ, ਘਰੇ ਬੈਠੇ ਨੇ ਆਏ।
ਕਹਿੰਦਾ ਗੁੱਡੂ ਕੇ ਵਿਆਹ ਹੈਗਾ ਕੁੜੀ ਦਾ, ਛੋਟੀ
ਹਾਂ, ਕਿਹਦਾ ਵਿਆਹ ਇੱਥੇ?
ਛੋਟੀ ਕੁੜੀ ਦਾ।
ਅੱਛਾ,
ਬਲੌਕ ਬਣਾਉਂਦੇ ਹੋ?
ਹੂੰ, ਕੋਈ ਚੱਕਰ ਤਾਂ ਨਹੀਂ?
ਨਾ ਨਾ, ਇਹਨੂੰ ਕੀ ਚੱਕਰ ਹੈ ਵਿਚਾਰੇ ਨੂੰ? ਹੈਲੋ।
ਲਓ ਜੀ, ਜਿਹੜਾ ਮੁੰਡਾ ਮਹਿੰਦੀ ਲਾਉਣ ਆਇਆ ਹੈ ਤਾਂ ਵਿਚਾਰਾ ਕੁੜੀਆਂ ਵਰਗਾ ਹੀ ਆ ਉਹ। ਤੇ ਹੁਣ ਦੁੱਧ ਫੜਾ ਕੇ ਆਉਣੇ ਆਪਾਂ। ਬਸ ਇਹਨਾਂ ਦੀ ਲਾਸਟ ਮਹਿੰਦੀ ਸੀਗੀ, ਲਾਈ ਜਾਂਦਾ।
ਇਹ ਤਾਂ ਅੱਧੀਆਂ ਹੋ ਜਾਣਗੀਆਂ ਲਾ ਲਾ ਕੇ।
ਪਰ ਇਹ ਸੁੱਕ ਵੀ ਜਾਂਦੀਆਂ ਨੇ ਪਈਆਂ, ਰੱਖ ਵੀ ਨਹੀਂ ਸਕਦੇ।
ਲੈ ਬਾਈ ਦੁੱਧ ਪੀ ਲਾ,
ਪਾਲਾ ਫਿਰ
ਪੀ ਲਾ, ਠੰਡਾ ਹੀ ਹੋਊਗਾ ਤਾਂ ਠੀਕ ਹੀ ਹੋਊਗਾ, ਇੰਨਾ ਗਰਮ ਨਹੀਂ ਹੋਣਾ।
ਮੈਨੂੰ ਤਾਂ ਆਪ ਠੰਡ ਚੜੀ, ਕੰਬਲ ਕਿਹੜਾ ਲੱਗ ਰਹੀ ਆ।
ਦੇਖਾਂ ਇੱਥੇ ਲੱਗ ਗਈ ਸਾਰੀ।
ਜਰਾਬਾਂ ਲਾ ਦੇ।
ਲਾਉਣੀ ਆ,
ਦੂਜੇ ਪਾਸੇ,
ਕੰਮੀ ਆਂਦੀ ਆ, ਕੰਮੀ ਆਂਦੀ ਆ, ਮੈਂ ਕਿਹਾ ਜਰਾਬਾਂ ਲਾ ਦੇ।
ਦੂਜੇ ਪਾਸੇ ਦੇਖਾਂ,
ਲਾਉਣੀ ਉਧਰ ਤਾਂ ਨਾ, ਇੰਨੀ ਸੁੱਕੀ ਨਹੀਂ ਹੋਈ।
ਲਾਈ ਨਹੀਂ ਹੈ। ਹਾਂਜੀ, ਇਹ ਵੀ ਲਵਾਇਆ ਮਹਿੰਦੀ। ਦੇਖਾਂ ਓਏ, ਹੋ ਗਈ ਕੰਪਲੀਟ ਸਾਰੀ।
ਹੂੰ।
ਪੀਤੂ ਦੀ ਵੀ ਸੁੱਕ ਗਈ। ਪੀਤੂ ਦੇਖਾਂ ਨਾ ਪੁੱਤ, ਛੇੜਨਾ।
ਬਸ ਇਹ ਤਾਂ ਸੁੱਕੀ ਪਈ ਆ ਵਿਚਾਰੀ।
ਪੀਤੂ ਨੂੰ ਰੋਟੀ ਖਵਾਤੀ ਇਹਨਾਂ ਨੇ, ਪਹਿਲਾਂ ਖਾ ਲਈ ਸੀ ਉਹ ਤੋਂ
ਹੂੰ।
ਹੈ ਵੀ ਤੂੰ। ਪੀਤੂ ਨੂੰ ਘੋੜਾ ਨਾਲ ਖਵਾਤੀ ਰੋਟੀ ਹੁਣ, ਪਹਿਲਾਂ ਇਹਨੇ ਪਾਪੇ ਨਾਲ ਖਾ ਲਈ ਸੀ ਸਬਜ਼ੀ। ਤੇ ਮੈਂ ਨਾ ਆਹ ਹੁਣ ਦੁਬਾਰੇ ਪਾ ਕੇ ਲੈ ਕੇ ਆਇਆ। ਮੈਂ ਪਹਿਲਾਂ ਨਾਰੀਅਲ ਦਾ ਤੇਲ ਹੀ ਪਾ ਲਿਆ ਉਹਦੇ ਵਿੱਚ,
ਉਹ ਮੇਰੀ ਗੱਲ, ਮੈਂ ਕੌਲੀ ਚ ਪਾ ਕੇ ਨਾਰੀਅਲ ਦਾ ਤੇਲ ਵੀ, ਤੁਹਾਨੂੰ ਪਤਾ ਸਰਦੀ ਕਰਕੇ ਹਨਾ ਵੀ ਜੰਮ ਜਾਂਦਾ ਸਰਦੀ ਕਰਕੇ, ਉਹ ਪਿਘਲਦਾ ਨਹੀਂ।
ਹੂੰ ਹੂੰ
ਉਹ ਮੈਂ ਕੌਲੀ ਚ ਪਾ ਕੇ ਗਰਮ ਕਰਕੇ ਲਾਇਆ ਸੀਗਾ, ਉਹ ਥੋੜਾ ਜਿਹੜਾ ਬਚ ਗਿਆ, ਉਹ ਮੈਂ ਐਵੇਂ ਰੱਖ ਤੇ ਕੌਲੀ ਢੱਕ ਕੇ। ਉਹ ਇਹਨਾਂ ਨੂੰ ਲੱਗਿਆ ਕਿਤੇ ਕਿ ਉਹ ਸਬਜ਼ੀ ਚ ਪਾ ਲਿਆ ਨਾਰੀਅਲ ਦਾ ਤੇਲ।
ਹੋਰ ਉਹ ਦਿਖਾਉਣਾ ਤੁਹਾਨੂੰ, ਮੈਂ ਨਾਰੀਅਲ ਦਾ ਤੇਲ ਨਾ ਸਬਜ਼ੀ 'ਚ ਹੀ ਪਾ ਲਿਆ। ਮੈਨੂੰ ਐ ਸੀ ਘਿਓ ਪਿਆ ਗਾ, ਆਹ ਕੌਲੀ 'ਚ ਪਿਆ ਸੀ। ਆਹ ਦੇਖੋ, ਮੈਂ ਦੁਬਾਰੇ ਵੀ ਢੱਕਤਾ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਘਿਓ ਪਿਆ ਗਾ ਇਹਦੇ ਵਿੱਚ, ਮੈਂ ਪਾ ਲੈਂਦੇ ਹਾਂ। ਆਹ ਨਾਰੀਅਲ ਦਾ ਤੇਲ ਮੈਂ ਉਹ ਸਬਜ਼ੀ 'ਚ ਪਾ ਕੇ ਗਰਮ ਕਰਕੇ ਇੱਕ ਬੁਰਕੀ ਲਾਈ। ਮੈਂ ਉਹਨਾਂ ਨੂੰ ਕਿਹਾ, ਮੈਂ ਨਾਰੀਅਲ ਦੀ ਸਮੈਲ ਜੀ ਕਾਹਤੋਂ ਆਈ ਜਾਂਦੀ ਹੈ ਸਬਜ਼ੀ 'ਚੋਂ? ਅਤੇ ਕਹਿੰਦੇ ਨਹੀਂ। ਮੈਂ ਕਿਹਾ ਮੈਂ ਨਾਰੀਅਲ ਦਾ ਤੇਲ ਤਾਂ ਨਹੀਂ ਪਾ ਲਿਆ? ਮੈਂ ਘਿਓ ਦੀ ਥਾਵੇਂ। ਕਹਿੰਦੇ ਹਾਂ, ਕਹਿੰਦੇ ਫਰਿੱਜ 'ਤੇ ਪਿਆ ਸੀ। ਅਤੇ ਹਰ ਉਹ ਆ ਪਈ ਆ ਘਿਓ ਵਾਲੀ, ਅਤੇ ਮੈਂ ਉਹ ਚੱਕ ਕੇ ਕੌਲੀ ਆਹ ਪਾ ਲਈ। ਐਡਾ ਵੱਡਾ ਹੋ ਗਿਆ ਮੈਂ। ਇੱਕ ਬੁਰਕੀ ਲੰਘਾਈ ਸੀ ਵੈਸੇ, ਉਹਦੀ ਪਤਾ ਲੱਗ ਗਿਆ ਮੈਨੂੰ, ਅਤੇ ਫਿਰ ਮੈਂ ਉਹ ਕਰੀ। ਐਡਾ ਧੋਖਾ ਹੋ ਗਿਆ ਅੱਜ। ਚਲੋ ਹੁਣ ਮੈਂ ਦੁਬਾਰੇ ਰੋਟੀ ਪਾਈ ਹੈਗੀ ਆ, ਦੇਖੋ ਹੁਣ ਘਿਓ ਗਰਮ ਕਰਕੇ ਲੈ ਕੇ ਆਇਆ ਦੁਬਾਰੇ, ਹੁਣ ਖਾਣਾ ਮੈਂ।
ਦੀ ਲਾਈ ਨਾ।
ਅਤੇ ਇਹਨਾਂ ਨੇ ਮਹਿੰਦੀ ਮੁੰਦੀ ਲਵਾ ਲਾ ਲਈ, ਓਕੇ ਆ ਕੰਮ। ਚਲੋ ਹੁਣ ਆਪਾਂ ਵਲੌਗ ਦਾ ਕਰਦੇ ਹਾਂ ਜੀ ਐਂਡ, ਅਤੇ ਆਹ ਵਲੌਗ ਆਪਾਂ ਪਾ ਦੇਣਾ ਅਤੇ ਬਾਕੀ ਵਲੌਗ ਸ਼ੁਰੂ ਕਰਾਂਗੇ। ਹੁਣ ਆਪਣੇ ਵਲੌਗ ਘੈਂਟ ਤੋਂ ਘੈਂਟ ਵਲੌਗ ਆਉਣਗੇ ਵਿਆਹ ਵਾਲੇ, enjoy ਕਰੋ, ਪੂਰਾ ਟੌਪ ਵਲੌਗ ਆਉਣਗੇ।
ਵਿਆਹ ਵਾਲੀ
ਸਤਿ ਸ਼੍ਰੀ ਅਕਾਲ ਬੋਲ ਦੋ ਵੀ ਤੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਨੀ ਮੈਂ ਵਾਜੇ ਕੀ ਨਾ ਸੋਨਾ ਕਿ ਇਹ ਜਾਨ। ਸਤਿ ਸ਼੍ਰੀ ਅਕਾਲ।
ਕਿੰਨੇ ਪਿਆਰ ਨਾਲ ਕਿਹਾ, ਦੁਬਾਰੇ ਕਿਹਾ ਵੀ ਤੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੁਸੀਂ ਵੀ ਕਰ ਦਿਓ ਤੁਸੀਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Okay, bye bye. Channel ਨੂੰ ਕਰ ਲੈ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਤੇ ਦੁਆ ਚ ਆਪਣੇ ਬਲੌਗ ਧੂੜਾ ਪੱਟ ਆਉਣਗੇ ਤੜਕੇ ਨਾਨਕਾ ਮੇਲ।
ਹਾਂ, ਨਾਨਕਾ ਮੇਲ ਜਾਊਗਾ ਜੀ ਸਵੇਰੇ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਈ।
ਟਰੈਕਟਰ ਟਰਾਲੀ ਤੇ ਨਾਨਕਾ ਮੇਲ ਦੇਖਿਓ ਫਿਰ ਲਾਣਾ।
ਹਾਂ।